ਸ਼ਲੋਕ ਮਹੱਲਾ ਪਹਿਲਾ। ਜੇ ਮੁਹਾਕਾ ਘਰ ਮੋਹੈ ਘਰ ਮੋਹ ਪਿਤਰੀ ਦੇਇ।
ਜੇ ਮੁਹਾਕਾ, ਮੁਹਾਕਾ ਕਹਿੰਦੇ ਠੱਗ ਨੂੰ, ਚੋਰ ਨੂੰ, ਹੈ ਨਾ। ਘਰ ਮੋਹੈ, ਘਰ ਦੇ ਰਾਰੇ ਨੂੰ ਔਂਕੜ ਲੱਗੀ ਹੋਈ, ਪੁੱਲਿੰਗ ਇੱਕ ਵਚਨ, ਕਿਸੇ ਦਾ ਘਰ। ਮੋਹੈ ਦਾ ਅਰਥ ਹੁੰਦਾ ਠੱਗ ਲਵੇ, ਹਨਾ, ਕਿਸੇ ਦਾ ਘਰ ਠੱਗ ਲਵੇ, ਹਨਾ। ਜੇ ਮੁਹਾਕਾ ਘਰ ਮੋਹੈ, ਜੇ ਕੋਈ ਠੱਗ ਕਿਸੇ ਦਾ ਘਰ ਠੱਗ ਲਵੇ, ਚੋਰੀ ਕਰ ਲਵੇ, ਉਹਦੇ ਘਰੋਂ ਸਮਾਨ ਚੱਕ ਲਿਆ ਹੋਵੇ, ਚਲੋ ਥਾਲੀਆਂ ਗਲਾਸ ਭਾਂਡੇ ਚੱਕ ਲਿਆ ਹੈ ਨਾ, ਕੁਛ ਪੈਸੇ ਚੱਕ ਲਿਆ ਤੇ ਫਿਰ ਜੇ ਮੁਹਾਕਾ ਘਰ ਮੋਹੈ, ਘਰ ਮੋਹੇ ਪਿਤਰੀ ਦੇ, ਘਰ ਮੋਹ ਕੇ ਕਿਸੇ ਦਾ ਘਰ ਠੱਗ ਕੇ ਘਰੇ ਆ ਕੇ ਆਪਣੇ ਪਿਤਰਾਂ ਨੂੰ ਦਾਨ ਕਰਿਆ ਫਿਰ, ਜਾਂ ਸ਼ਰਾਧ ਕਰਿਆ ਜਿੱਦਾਂ ਬ੍ਰਾਹਮਣ ਕਰਾਂਦਾ, ਜਾਂ ਕੋਈ ਬਰਸੀ ਕਰ ਲਵੇ। ਸਿੱਖਾਂ ਨੇ ਵੀ ਨਵੀਂ ਪਰੰਪਰਾ ਚਲਾ ਲਈ ਨਾ, ਕਹਿੰਦੇ ਅਸੀਂ ਸ਼ਰਾਧ ਨਹੀਂ ਕਰਨਾ, ਅਸੀਂ ਬਰਸੀ ਕਰ ਲੈਣੀ, ਹਨਾ। ਸਾਡੇ ਬਰਸੀਆਂ ਚੱਲ ਪਈਆਂ। ਠੀਕ ਹੈ, ਪਾਠ ਕਰਾਓ, ਆਪਣੇ ਵਾਸਤੇ ਕਰਾਉਣਾ ਚਾਹੀਦਾ, ਆਪ ਕਰੋ ਪਾਠ, ਆਪ ਸੁਣੋ ਪਾਠ, ਪਰ ਇਹਦਾ ਮਤਲਬ ਇਹ ਥੋੜਾ ਨਹੀਂ ਵੀ ਪਿਤਰਾਂ ਕਰਕੇ ਕਰਨਾ, ਜਿਹੜੇ ਚਲੇ ਗਏ ਸੰਸਾਰ ਛੱਡ ਕੇ। ਤੇ ਉਹਨਾਂ ਵਾਸਤੇ ਜਦੋਂ ਕੋਈ ਕਿਸੇ ਦਾ ਘਰ ਠੱਗ ਕੇ ਘਰੇ ਆ ਕੇ, ਘਰ ਮੋਹ ਪਿਤਰੀ ਦੇ, ਕਿਸੇ ਦਾ ਘਰ ਠੱਗ ਕੇ ਫਿਰ ਆਪਣੇ ਪਿਤਰਾਂ ਨੂੰ ਉਹਦੇ ਚ ਦਾਨ ਕਰੇ। ਹਾਂਜੀ, ਅਗਲੀ ਪੰਕਤੀ ਪੜੋ।
ਅੱਗੇ ਵਸਤ ਸਿਆਣੀਐ ਪਿਤਰੀ ਚੋਰ ਕਰੇ।
ਸਿਆਣੀਆਂ ਹੁੰਦਾ ਪਛਾਣੀ ਜਾਂਦੀ ਹੈ ਨਾ। ਅਮ ਚਲੋ ਏਦਾਂ ਸਮਝ ਲੈਂਦੇ ਹਾਂ ਅਸੀਂ ਵੀ ਦੋ ਬਜ਼ੁਰਗ ਪਿੰਡ ਦੇ ਵਿੱਚੋਂ, ਇੱਕ ਰਾਮ ਸਿੰਘ, ਇੱਕ ਸ਼ਾਮ ਸਿੰਘ, ਦੋਨੇ ਬਜ਼ੁਰਗ ਸੰਸਾਰ ਛੱਡ ਕੇ ਮਰ ਗਏ ਨੇ ਦੋਨੇ। ਤੇ ਰਾਮ ਸਿੰਘ ਦੇ ਮੁੰਡੇ ਨੇ ਕਿਆ ਕੀਤਾ, ਸ਼ਾਮ ਸਿੰਘ ਦੇ ਘਰੇ ਜਾ ਕੇ ਚੋਰੀ ਕਰਤੀ, ਉਹਦੇ ਘਰਾਂ ਚੋਂ ਸਮਾਨ ਚੱਕ ਲਿਆ ਆ, ਕੋਈ ਥਾਲੀਆਂ, ਗਲਾਸ, ਪੈਸੇ ਮਿਲੇ, ਜੋ ਵੀ ਮਿਲਿਆ ਚੱਕ ਲਿਆ ਤੇ ਘਰੇ ਆਇਆ। ਘਰੇ ਆ ਕੇ ਉਹਦੇ ਬਾਪੂ ਦੀ ਹੋਣੀ ਸੀ ਬਰਸੀ, ਹਨਾ, ਸਾਲ ਹੋ ਚੱਲਿਆ ਹੋਣਾ, ਤੇ ਉਹਨੇ ਪੰਡਤ ਜੀ ਨੂੰ ਘਰੇ ਬੁਲਾਇਆ। ਘਰੇ ਬੁਲਾ ਕੇ ਕਿਹਾ ਵੀ ਮੈਂ ਆਪਣੇ ਬਾਪ ਦਾ ਸ਼ਰਾਧ ਕਰਨਾ, ਤੇ ਤੁਸੀਂ ਐ ਕਰੋ ਵੀ ਜੋ ਵੀ ਦਾਨ ਪੁੰਨ ਕਰਾਉਣਾ ਏ ਉਹ ਕਰਾਓ। ਪੰਡਤ ਜੀ ਨੇ ਦਾਨ ਪੁੰਨ ਕਰਾਇਆ, ਭਾਂਡੇ ਦੇਣ ਨੂੰ ਵੀ ਕਿਹਾ। ਉਹ ਭਾਂਡੇ ਜਿਹੜੇ ਉਹ ਸ਼ਾਮ ਸਿੰਘ ਦੇ ਘਰੋਂ ਚੱਕ ਕੇ ਲਿਆਇਆ ਸੀ ਜਾਂ ਦੂਜੇ ਘਰ ਤੋਂ ਜਿਹੜਾ ਠੱਗ ਕੇ ਲਿਆਇਆ ਸੀ, ਉਹ ਦਾਨ ਕਰ ਦਿੱਤੇ। ਤੇ ਕਹਾਣੀ ਮੁਤਾਬਿਕ ਦੇਖਣਾ ਹੋਵੇ, ਸਮਝਣ ਵਾਸਤੇ ਹੈ ਵੀ ਉਹ ਦੋਨੇ ਬਜ਼ੁਰਗ ਇਕੱਠੇ ਬੈਠੇ ਵੇ ਉੱਪਰ।
ਜਿਹੜਾ ਸ਼ਰਾਧ ਕਰ ਰਿਹਾ ਉਹਦਾ ਪਿਓ ਵੀ, ਜਿਹਦੇ ਘਰੋਂ ਲੁੱਟ ਕੇ ਲਿਆਇਆ ਉਹਦਾ ਪਿਓ ਵੀ। ਜੇ ਕਿਤੇ ਭਾਂਡੇ ਪੁੱਜ ਗਏ, ਮੰਨ ਲਓ ਦਾਨ ਕੀਤੇ ਵੇ, ਪੈਸਾ ਵੀ ਪੁੱਜ ਗਿਆ, ਤੇ ਉੱਪਰ ਭਾਂਡੇ ਸਾਨੂੰ ਪਛਾਣ ਹੁੰਦੀ ਨਾ ਆਪਣੇ ਆਪਣੇ ਭਾਂਡਿਆਂ ਦੀ, ਤੇ ਜਿਹਦੇ ਘਰੋਂ ਚੋਰੀ ਹੋਈ ਸੀ ਬੁੜੇ ਨੇ ਕਹਿੰਦਾ, ਹੈਂ ਸਾਡੇ ਭਾਂਡੇ ਇਹ ਤਾਂ ਸਾਡੇ ਘਰੋਂ ਆਏ, ਇਹ ਤੇਰਾ ਮੁੰਡਾ ਚੋਰੀ ਕਰਕੇ ਲਿਆਇਆ ਹੈ ਨਾ, ਤੇਰੇ ਮੁੰਡੇ ਨੇ ਚੋਰ ਚੋਰੀ ਕੀਤੀ ਸਾਡੇ ਘਰੇ, ਲੁੱਟ ਕੇ ਲੈ ਗਿਆ, ਇਹਦਾ ਮਤਲਬ ਤੇਰਾ ਮੁੰਡਾ ਚੋਰ, ਤੂੰ ਚੋਰ ਦਾ ਵੀ ਪਿਓ, ਹਨਾ। ਸੋ ਮਹਾਰਾਜ ਕਹਿੰਦੇ ਉੱਪਰ ਬੈਠੇ ਫਿਰ ਪਿੱਤਰ ਵੀ ਚੋਰ ਬਣਾਤੇ। ਜੇ ਕਿਤੇ ਇਹ ਇਸ ਤਰ੍ਹਾਂ ਦਾਨ ਪੁੱਜਦਾ ਹੁੰਦਾ ਤਾਂ ਫਿਰ ਉਹ ਵੀ ਚੋਰ ਬਣ ਜਾਣੇ। ਜੇ ਕੋਈ ਚੋਰ ਵੀ ਚੋਰੀ ਕਰਕੇ ਬਾਅਦ ਵਿੱਚ ਸ਼ਰਾਧ ਕਰਦੇ ਹੀ ਹੈ ਨਾ, ਠੱਗੀਆਂ ਕਰਦੇ, ਚਲੋ ਇਹ ਤਾਂ ਚੋਰੀ ਕਰਨ ਦੀ ਗੱਲ ਹੈ, ਕਈ ਰਿਸ਼ਵਤਾਂ ਲੈਂਦੇ, ਕਈ ਆਪਣਾ ਕਮਿਸ਼ਨ ਲੈਂਦੇ ਹਰੇਕ ਚੀਜ਼ ਚੋਂ, ਕਿੰਨੀਆਂ ਠੱਗੀਆਂ ਹੁੰਦੀਆਂ ਇੱਥੇ ਦਫ਼ਤਰਾਂ 'ਚ ਬੈਠੇ ਲੋਕ ਵੀ ਠੱਗੀਆਂ ਕਰੀ ਜਾਂਦੇ, ਕਈ ਤਾਂ, ਕਈ ਇਮਾਨਦਾਰ ਵੀ ਹੁੰਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਤੇ ਫਿਰ ਇਹ ਜਿਹੜੀ ਠੱਗੀ ਹੈ, ਜੇ ਕਿਤੇ ਇਹਦੇ ਨਾਲ ਕੀਤਾ ਦਾਨ ਉੱਪਰ ਪੁੱਜਦਾ ਹੁੰਦਾ ਸੱਚੀ ਨੂੰ, ਜਿੱਦਾਂ ਅਸੀਂ ਕਹਿੰਦੇ ਵੀ ਉੱਪਰ ਬੈਠੇ ਬਜ਼ੁਰਗ ਸਾਡੇ, ਫਿਰ ਤਾਂ ਬਜ਼ੁਰਗ ਵੀ ਚੋਰ ਬਣ ਜਾਣੇ। ਮਹਾਰਾਜ ਕਹਿੰਦੇ ਸ਼ਰਮ ਕਰ ਥੋੜੀ ਜਿਹੀ, ਬਜ਼ੁਰਗ ਵੀ ਚੋਰ ਬਣਾ ਦੇਣੇ ਫਿਰ ਤਾਂ ਤੂੰ। ਪਰ ਸਤਿਗੁਰ ਕਹਿਣ ਲੱਗੇ, ਕਹਿੰਦੇ ਭਾਈ ਇਹ ਦਾਨ ਨਹੀਂ ਪੁੱਜਦਾ ਹੈਗਾ, ਇਹ ਦਿੱਤੀਆਂ ਵਸਤੂਆਂ ਨਹੀਂ ਪੁੱਜਦੀਆਂ ਹੈਗੀਆਂ। ਤੇ ਜਿਹੜਾ ਬੰਦਾ ਇਹ ਕਹਿੰਦਾ ਵੀ ਮੈਂ ਪੁਜਾ ਦੇਣੀ ਆ, ਉਹਦੇ ਵਾਸਤੇ ਸਤਿਗੁਰ ਹੁਣ ਅਗਲੀ ਪੰਕਤੀ ਸਾਨੂੰ ਸਮਝਾਉਂਦੇ। ਪਹਿਲਾਂ ਕਹਿੰਦੇ ਅੱਗੇ ਵਸਤ ਸਿਆਣੀ ਹੈ, ਦਿੱਤੀ ਹੋਈ ਵਸਤੂ ਬਈ ਅੱਗੇ ਪਛਾਣ ਹੋ ਜਾਣੀ, ਤੇ ਉਹਦੇ ਨਾਲ ਕਿਆ ਹੋਣਾ ਫਿਰ, ਪਿਤਰੀ ਚੋਰ ਕਰੇ, ਪਿਤਰ ਵੀ ਚੋਰ ਬਣ ਜਾਣੇ, ਹਨਾ। ਪਰ ਜੇ ਕਿਤੇ ਸੱਚੀ ਏਦਾਂ ਉੱਪਰ ਪੁੱਜਦੀ ਹੋਵੇ ਚੀਜ਼, ਵੀ ਜਿਹਨੇ ਚੋਰੀ ਦਾ ਮਾਲ ਜਿਹੜਾ ਸਾਰਾ ਦਾਨ ਕਰਾਇਆ ਉਹ ਦਲਾਲ ਬਣ ਗਿਆ ਨਾ, ਵਿੱਚ ਦਲਾਲੀ ਕਰ ਰਿਹਾ ਨਾ, ਉਹਦੇ ਵਾਸਤੇ ਹੁਣ ਸਤਿਗੁਰ ਅੱਗੇ ਕਿਆ ਕਹਿੰਦੇ, ਪੜ੍ਹੋ ਅੱਗੇ ਕਿਆ ਕਹਿੰਦੇ।
ਵਢੀਐ ਹੱਥ ਦਲਾਲ ਕੇ ਮੁਸਫੀ ਕਰੇ।
ਹਾਂ, ਮੁਸਫੀ ਹੁੰਦਾ ਨਿਆਂ ਕਰਨਾ, ਪਰਮਾਤਮਾ ਦਾ ਫਿਰ ਇਹ ਨਿਆਂ ਹੈ ਵੀ ਜਿਸ ਦਲਾਲ ਨੇ ਇਹ ਦਲਾਲੀ ਕਰਨੀ ਨਾ ਵੀ ਮੈਂ ਸਮਾਨ ਪਹੁੰਚਾ ਦੇਣਾ, ਲੈ ਜਾਣਾ ਆਪਣੇ ਘਰਾਂ ਨੂੰ, ਮਹਾਰਾਜ ਕਹਿੰਦੇ ਫਿਰ ਉਸ ਵਰਤ ਦਲਾਲ ਦੇ ਹੱਥ ਵੱਢੇ ਜਾਣੇ, ਭਾਵ ਉਹਨੂੰ ਸਜ਼ਾ ਮਿਲਣੀ ਹੈ ਦਲਾਲੀ ਕਰਨ ਵਾਲੇ ਨੂੰ, ਹਨਾ। ਪਰ ਸਤਿਗੁਰੂ ਕਹਿੰਦੇ ਐਸਾ ਹੁੰਦਾ ਨਹੀਂ ਹੈ, ਇਹ ਕੀਤਾ ਵਾ ਦਾਨ ਏਦਾਂ ਪੁੱਜਦਾ ਨਹੀਂ ਹੈ। ਇਹ ਤਾਂ ਭਾਈ ਜਿਹੜਾ ਜਿਉਂਦੇ ਜੀ ਆਪਣੇ ਆਪ ਬੰਦਾ ਕਰ ਜਾਂਦਾ, ਚੰਗਾ ਕਰੇ ਚਾਹੇ ਮਾੜਾ ਕਰੇ, ਇਹ ਉਹਦੇ ਨਾਲ ਜਾਣਾ, ਹਨਾ। ਇਸੇ ਕਰਕੇ ਸਤਿਗੁਰਾਂ ਨੇ ਕਰਮੀ ਆਪੋ ਆਪਣੀ, ਕਿ ਨੇੜੇ ਕਿ ਦੂਰ। ਇਹਨਾਂ ਕਰਮਾਂ ਕਰਕੇ ਜੇ ਠੱਗੀ ਕਰਦੇ ਰੱਬ ਤੋਂ ਦੂਰ ਹੋ ਜਾਂਦੇ ਆ, ਜੇ ਚੰਗੇ ਕਰਮ ਕਰਦੇ ਆ ਰੱਬ ਦੇ ਨੇੜੇ ਹੋ ਜਾਂਦੇ ਆ। ਤਾਂ ਫਿਰ ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਭਾਈ ਐਸੀ ਗੱਲ ਹੈ ਭਈ ਇਹ ਦਲਾਲੀ ਨਾ ਕੋਈ ਕਰਿਓ, ਕਿਉਂਕਿ ਇਹ ਦਲਾਲੀ ਜਿਹੜੀ ਦਿੱਤੀ ਹੋਈ ਚੀਜ਼ ਤੁਸੀਂ ਆਪਣੇ ਘਰੇ ਲੈ ਕੇ ਰੱਖ ਲੈਣੀ ਨਾ, ਤੁਹਾਡੇ ਦਲਾਲ ਦੇ ਵੀ ਫਿਰ ਉੱਥੇ ਹੱਥ ਵੱਢੇ ਜਾਣੇ, ਤੁਹਾਨੂੰ ਵੀ ਸਜ਼ਾ ਮਿਲੇਗੀ ਜਿਹੜਾ ਇਹ ਦਲਾਲੀ ਕਰੇਗਾ, ਹਨਾ। ਤਾਂ ਅਖੀਰ ਚ ਸਤਿਗੁਰੂ ਫਿਰ ਸਾਨੂੰ ਕਿਆ ਸਮਝਾਉਂਦੇ? ਹਾਂਜੀ,
ਨਾਨਕ ਅਗੈ ਸੋ ਮਿਲੈ ਜੇ ਖਟੇ ਘਾਲੇ ਦੇਇ।
ਹਾਂ, ਹੇ ਨਾਨਕ, ਨਾਨਕ ਸੰਬੋਧਨ ਸ਼ਬਦ ਹੈ, ਨਾਨਕ ਅੱਗੇ ਸੋ ਮਿਲੈ। ਭਾਈ ਜਦੋਂ ਮਨੁੱਖ ਜਿਹੜਾ ਹੈ ਨਾ, ਜਦੋਂ ਅਸੀਂ ਅੱਗੇ ਕਹਿੰਦੇ ਰੱਬ ਕੋਲ ਜਾ ਕੇ ਲੇਖਾ ਦੇਣਾ ਪੈਂਦਾ, ਧਰਮ ਰਾਏ ਜਬ ਲੇਖਾ ਮੰਗਿਆ ਕਿਆ ਮੁਖ ਲੈ ਕੇ ਜਾਏਗਾ, ਹੈ ਨਾ। ਤੋ ਜੇ ਅੱਗੇ ਲੇਖਾ ਦੇਣਾ ਹੀ ਹੈ ਨਾ, ਤਾਂ ਸਤਿਗੁਰ ਪਾਤਸ਼ਾਹ ਕਹਿੰਦੇ ਜੋ ਇੱਥੇ ਖੱਟੀ ਕਰਨੀ, ਜੋ ਇੱਥੇ ਕਮਾਈ ਕਰਨੀ, ਜੋ ਇੱਥੇ ਘਾਲਣਾ ਘਾਲਣੀ, ਉਹ ਅੱਗੇ ਤੇਰਾ ਹਿਸਾਬ ਹੋਣਾ ਫਿਰ ਜਾ ਕੇ, ਹੈ ਨਾ। ਨਾਨਕ, ਹੇ ਨਾਨਕ ਅੱਗੇ ਸੋ ਮਿਲੈ। ਤੋ ਭਾਈ ਸਤਿਗੁਰ ਕਹਿੰਦੇ ਨੇ, ਕਹਿੰਦੇ ਨੇ ਅਗਾਂਹ ਮਨੁੱਖ ਨੂੰ ਉਹੀ ਕੁਝ ਮਿਲਦਾ ਹੈ। ਅੱਗੇ ਦਾ ਮਤਲਬ ਅਗਾਂਹ, ਜਿੱਥੇ ਵਾਸਤੇ ਦਾਨ ਕੀਤਾ। ਕਹਿੰਦੇ ਜਿੱਥੇ ਬਾਪੂ ਸਾਡੇ ਬੈਠੇ ਹੋਏ ਜਾ ਕੇ, ਹਨਾ, ਇਹ ਜਾਂਦੇ ਬਾਪੂ ਸਾਡੇ ਉਹ ਬੈਠੇ ਪਿਤਰ ਲੋਕ ਵਿੱਚ, ਉਹਨੂੰ ਪਿਤਰ ਲੋਕ ਕਹਿੰਦੇ। ਇਹ ਕਿਆ ਪਤਾ ਸਤਿਗੁਰ ਕਹਿੰਦੇ ਹੋ ਸਕਦਾ ਇੱਥੇ ਤੇ ਜੀਵ ਕੱਢਿਆ ਕਿਸੇ ਹੋਰ ਸਰੀਰ 'ਚ ਪਾਤਾ ਨੇਗੇ, ਇਹ ਤਾਂ ਪਰਮਾਤਮਾ ਹੀ ਜਾਣਦਾ ਨਾ, ਉਹਦਾ ਕਿਤੇ ਜਨਮ ਵੀ ਹੋ ਗਿਆ ਹੋਵੇ, ਕੋਈ ਵੱਡੀ ਗੱਲ ਥੋੜਾ ਨਹੀਂ ਹੈ। ਪਰ ਇੱਕ ਸੋਚ ਹੈ ਵੀ ਸਾਡੇ ਬਜ਼ੁਰਗ ਜਿਹੜੇ ਜਾਂਦੇ ਨਾ, ਉਹ ਪਿਤਰ ਲੋਕ ਵਿੱਚ ਬੈਠ ਜਾਂਦੇ ਜਾ ਕੇ, ਤੇ ਉਹਨਾਂ ਨੂੰ ਫਿਰ ਦਾਨ ਕਰਨਾ ਪੈਂਦਾ। ਉੱਥੇ ਉਹਨਾਂ ਨੂੰ ਕੱਪੜੇ ਦੀ ਲੋੜ ਪੈਂਦੀ, ਉੱਥੇ ਉਹਨਾਂ ਨੂੰ ਮੰਜੇ ਬਿਸਤਰੇ ਦੀ ਲੋੜ ਪੈਂਦੀ, ਉੱਥੇ ਕੰਡੇ ਚੁੱਭਦੇ ਉਹਨਾਂ ਨੂੰ ਜੁੱਤੀਆਂ ਦੀ ਲੋੜ ਵੀ ਪੈਂਦੀ ਹੈ ਨਾ, ਉੱਪਰ ਪਤਾ ਨੀ ਕਿਹੜੇ ਕੰਡੇ ਖਿਲਰੇ ਵੀ ਉੱਥੇ। ਤੇ ਫਿਰ ਇਸ ਸੋਚ ਨੂੰ ਰੱਖ ਕੇ ਬ੍ਰਾਹਮਣ ਜਿਹੜਾ ਹੈ ਲੋਕਾਂ ਦੇ ਕੋਲੋਂ ਦਾਨ ਲੈਂਦਾ, ਉਹਦੇ ਨਾਲ ਉਹ ਆਪਣਾ ਘਰ ਚਲਾਉਂਦਾ, ਉਹ ਠੱਗੀ ਕਰਦਾ। ਭਾਈ ਜੇ ਸਿੱਖ ਵੀ ਕੋਈ ਏਦਾਂ ਕਰਦਾ ਤਾਂ ਉਸ ਬ੍ਰਾਹਮਣ ਨਾਲੋਂ ਘੱਟ ਨਹੀਂ ਹੈ, ਉਹ ਵੀ ਇਹੀ ਕੰਮ ਕਰਦਾ ਪਿਆ। ਫਿਰ ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਉਸ ਦਲਾਲ ਦੇ ਤਾਂ ਹੱਥ ਵੱਢੇ ਜਾਣੇ ਆ, ਪਰ ਇੱਕ ਗੱਲ ਚੇਤੇ ਰੱਖਿਓ, ਜਿੱਦਾਂ ਦੀ ਕਿਸੇ ਨੇ ਕਮਾਈ ਕੀਤੀ ਹੋਣੀ ਨਾ, ਤਾਂ ਸਤਿਗੁਰ ਕਹਿੰਦੇ ਨੇ, ਕਹਿੰਦੇ ਉਹ ਨਾਲ ਜਾਣੀ ਅੱਗੇ। ਨਾਨਕ ਅੱਗੇ ਸੋ ਮਿਲੈ, ਅੱਗੇ ਜਾ ਕੇ ਉਹ ਮਿਲਣਾ ਜੇ ਖੱਟੇ ਘਾਲੇ ਦੇ। ਜਿਹੜਾ ਮਨੁੱਖ ਖੱਟਦਾ ਏ, ਕਮਾਉਂਦਾ ਏ ਤੇ ਹੱਥੋਂ ਦਾਨ ਕਰਦਾ ਏ, ਹੱਥੋਂ ਦਿੰਦਾ ਕਿਸੇ ਲੋੜਵੰਦ ਨੂੰ। ਦਾਨ ਦਾ ਮਤਲਬ ਵੈਸੇ ਤਾਂ ਅਸੀਂ ਦਾਨ ਦੇ ਨਹੀਂ ਸਕਦੇ। ਦਾਨ ਦਾ ਕਿਆ ਮਤਲਬ ਹੁੰਦਾ? ਜਿਹਦੇ ਬਦਲੇ ਕੁਛ ਨਾ ਲੈਣਾ ਹੋਵੇ। ਸਾਡੀਆਂ ਤਾਂ ਸੌ ਕਾਮਨਾਵਾਂ ਹੁੰਦੀਆਂ। ਜੇ ਅਸੀਂ ਗੁਰਦੁਆਰੇ ਕਿਤੇ ਅਖੰਡ ਪਾਠ ਸਾਹਿਬ ਕਰਾਉਣਾ ਹੋਵੇ, ਉਹਦੇ ਵਾਸਤੇ ਅਸੀਂ ਪਹਿਲਾਂ ਹੀ ਸੁੱਖਿਆ ਹੁੰਦਾ ਮੁੰਡੇ ਦਾ ਕੈਨੇਡਾ 'ਚ ਕੰਮ ਬਣ ਜਾਵੇ, ਕਰੋੜਾਂ ਹੀ ਪਹਿਲਾਂ ਲੈ ਲੈਂਦੇ ਆ ਨਾ, ਪਹਿਲਾਂ ਹੀ ਪਰਮੇਸ਼ਰ ਦੇ ਮੰਗ ਲੈਂਦੇ। ਇਹਦਾ ਮਤਲਬ ਅਸੀਂ ਵਾਸ਼ਨਾ ਤੋਂ ਰਹਿਤ ਹੋ ਕੇ ਨਹੀਂ ਮੰਗਦੇ ਹੈ, ਵਾਸ਼ਨਾ ਵਿੱਚ ਰੱਖ ਕੇ ਮੰਗ ਰੱਖਦੇ। ਜੇ ਵਾਸ਼ਨਾ ਤੋਂ ਰਹਿਤ ਮੰਗਣੀ ਹੈ ਚੀਜ਼ ਤਾਂ ਇੱਕੋ ਹੀ ਹੈ, ਉਹ ਰੱਬ ਦਾ ਨਾਮ ਹੈ। ਜਿਹਨੂੰ ਮਹਾਰਾਜ ਕਹਿੰਦੇ ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਸੋ ਭਾਈ ਜੋ ਬੰਦਾ ਖੱਟਦਾ, ਜੋ ਕਮਾਉਂਦਾ, ਗੁਰੂ ਨਾਨਕ ਨੇ ਸਿਧਾਂਤ ਦਿੱਤਾ ਨਾ ਸਾਨੂੰ, ਕਿਹੜਾ ਭਲਾ? ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਿਹੜਾ ਕਿਰਤ ਕਰੈ, ਕੋਈ ਵੀ ਕਾਰੋਬਾਰ ਕਰਦਾ ਬੰਦਾ, ਨੌਕਰੀ ਕਰਦਾ ਜਾਂ ਕੋਈ ਦਿਹਾੜੀ ਕਰਦਾ, ਕਿਰਤ ਕਰਦਾ ਪਿਆ ਨਾ ਪੇਟ ਪਾਲਣ ਵਾਸਤੇ, ਪਰਿਵਾਰ ਨੂੰ ਵੀ ਪਾਲਦਾ ਪਿਆ, ਤੇ ਫਿਰ ਉਹਦੇ ਵਿੱਚੋਂ ਵੀ ਦਾਨ ਕਰੇ। ਨਾਮ ਜਪ ਕੇ ਨਾਮ ਵਿੱਚੋਂ ਵੀ ਦਾਨ ਕਰੇ। ਆਪ ਜਪੈ ਅਵਰਹ ਨਾਮ ਜਪਾਵੈ, ਆਪ ਵੀ ਜਪੈ ਹੋਰਨਾਂ ਤੇ ਵੀ ਜਪਾਵੈ, ਹੈ ਨਾ। ਹੋਰਨਾਂ ਨੂੰ ਕਹੇ ਭਾਈ ਵਾਹਿਗੁਰੂ ਵਾਹਿਗੁਰੂ ਜਪੋ, ਰੱਬ ਚੇਤੇ ਕਰੋ। ਤੋ ਕਿਰਤ ਵਿੱਚੋਂ ਵੀ, ਜਪੇ ਹੋਏ ਨਾਮ ਚੋਂ ਵੀ ਲੋਕਾਂ ਨੂੰ ਦਾਨ ਕਰਨਾ।
ਤੋ ਦਾਨ ਦਾ ਮਤਲਬ ਇੱਥੇ ਹੈ ਵੀ ਲੋਕਾਂ ਨੂੰ ਪਰਮਾਤਮਾ ਜਪਾਵੇ, ਨਾਲੇ ਆਪਣੀ ਚੰਗੀ ਕਮਾਈ 'ਚ ਲੋਕਾਂ ਦੀ ਲੋੜਵੰਦ ਦੀ ਲੋੜ ਪੂਰੀ ਕਰੇ, ਹਨਾ। ਤੋ ਦਾਨ ਅਸੀਂ ਨਹੀਂ ਦੇ ਸਕਦੇ, ਦਾਨ ਤਾਂ ਇੱਕ ਪਰਮਾਤਮਾ ਹੀ ਦਿੰਦਾ ਹੁੰਦਾ। ਅਸੀਂ ਉਸ ਰੱਬ ਦੇ ਦਿੱਤੇ ਵਿੱਚੋਂ ਕੁਛ ਨਾ ਕੁਛ ਸੇਵਾ ਵਿੱਚ ਲਾ ਸਕਦੇ, ਹਨਾ। ਤੋ ਫਿਰ ਕਿਰਤ ਕਰੋ, ਨਾਮ ਜਪੋ, ਕੀਤੀ ਹੋਈ ਕਿਰਤ, ਜਪਿਆ ਹੋਇਆ ਨਾਮ ਨੂੰ ਵੰਡ ਕੇ ਛਕੋ, ਹਨਾ। ਸੋ ਸਾਡਾ ਸਿਧਾਂਤ ਸਤਿਗੁਰ ਨੇ ਇਹ ਦਿੱਤਾ। ਤੇ ਇੱਥੇ ਵੀ ਗੁਰੂ ਨਾਨਕ ਇਹੀ ਕਹਿੰਦੇ ਵੀ ਹੇ ਨਾਨਕ, ਅੱਗੇ ਉਹੀ ਮਿਲਦਾ ਜੋ ਬੰਦਾ ਖੱਟਦਾ, ਕਮਾਉਂਦਾ, ਘਾਲਦਾ, ਉਹੀ ਉਹਨੂੰ ਮਿਲਦਾ ਹੈ। ਠੀਕ ਹੈ, ਉਹਦਾ ਜਪਿਆ ਹੋਇਆ ਨਾਮ ਹੀ ਉਹਨੂੰ ਮਿਲਣਾ। ਸਾਡੀ ਅਰਦਾਸ ਹੋ ਸਕਦਾ ਰੱਬ ਸੁਣ ਲਵੇ, ਉਹਦੇ ਵਾਸਤੇ ਅਸੀਂ ਅਰਦਾਸ ਕਰ ਸਕਦੇ। ਉਹਦਾ ਦਿੱਤੀ ਵਸਤੂ ਨਹੀਂ ਕੋਈ ਪੁੱਜਣੀ, ਇਹ ਭੁਲੇਖਾ ਹੈ ਸਾਨੂੰ। ਇੱਕ ਮਾਨਸਿਕ ਸੋਚ ਹੁੰਦੀ ਬਣ ਗਈ ਵੀ ਮਨ ਨੂੰ ਤਸੱਲੀ ਹੋ ਜਾਂਦੀ, ਲੈ ਵੀ ਮੈਂ ਮੰਜਾ ਬਿਸਤਰਾ ਦੇਤਾ, ਹੁਣ ਸਾਡੇ ਬੁੜੇ ਨੂੰ ਮੰਜਾ ਮਿਲ ਗਿਆ ਹੋਣਾ ਨਾ। ਤੇ ਕਿ ਜਿੱਦਾਂ ਦੀ ਮਨ ਦੀ ਸੋਚ ਬਣੀ ਹੁੰਦੀ, ਕਈ ਵਾਰੀ ਸੁਪਨਾ ਵੀ ਉਦਾਂ ਦੇ ਆ ਜਾਂਦਾ, ਕਹਿੰਦੇ ਲੈ ਜੀ ਬੁੜਾ ਅੱਜ ਸਾਡਾ ਮੰਜੇ ਪਰ ਸੁੱਤਾ ਪਲੰਘ ਪਰ, ਹਨਾ। ਉਹ ਸੋਚ ਵਿੱਚ ਸੁਪਨਾ ਵੀ ਉਦਾਂ ਦੇ ਆ ਜਾਂਦਾ, ਕਿਉਂਕਿ ਸੁਪਨੇ ਉਹੀ ਹੁੰਦੇ ਜੋ ਸਾਡੇ ਅੰਦਰ ਚੱਲਦਾ ਹੁੰਦਾ। ਉਹਦਾ ਮਤਲਬ ਕਈ ਵਾਰੀ ਅਸੀਂ ਸੋਚਦੇ ਹੁੰਦੇ ਵੀ ਅੱਜ ਤੱਕ ਕਦੇ ਸੋਚਿਆ ਨਹੀਂ ਜਿਹੜਾ ਸੁਪਨਾ ਆ ਗਿਆ। ਆ ਸਾਡੇ ਦਿਮਾਗ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਕਰਮ ਹੈ ਸਾਡੀ ਸੋਚ ਦੇ ਵਿੱਚ, ਤੋਂ ਪਤਾ ਨਹੀਂ ਕਿਹੜੇ ਜਨਮ ਦਾ ਸਾਹਮਣਾ ਆ ਜਾਂਦਾ, ਸਾਨੂੰ ਕਿਹੜਾ ਪਤਾ ਲੱਗਦਾ, ਪਰ ਇਹਦੇ ਵਿੱਚ ਚੱਲਦਾ ਪਿਆ। ਇੰਨੀ ਤਕੜੀ ਚੀਜ਼ ਬਣਾਈ ਵੀ ਰੱਬ ਨੇ ਸਾਡੀ, ਜਿਹਨੂੰ ਸਿਮਰਤੀ ਕਹਿ ਲਈਏ, ਸੋਚ ਕਹਿ ਲਈਏ, ਬੜੀ ਤਕੜੀ ਚੀਜ਼ ਬਣਾਈ ਵੀ ਰੱਬ ਨੇ। ਸੋ ਭਾਈ ਸਤਿਗੁਰੂ ਇਹ ਸਮਝਾਉਂਦੇ ਭਈ ਦਾਨ ਪੁੰਨ ਕਰਨਾ ਹੈ, ਲੋੜਵੰਦ ਜੀਵਾਂ ਨੂੰ ਦਿਓ, ਜਿਹੜੇ ਜਿਉਂਦੇ ਬੈਠੇ ਆ, ਲੋੜਵੰਦਾਂ ਦੀ ਲੋੜ ਪੂਰੀ ਕਰੋ। ਮਰਿਆਂ ਵਾਸਤੇ ਦਿੱਤਾ ਹੋਇਆ ਤੁਹਾਡਾ ਉਹ ਨਹੀਂ ਪੁੱਜਣਾ ਹੈਗਾ, ਉਹਨਾਂ ਵਾਸਤੇ ਅਰਦਾਸ ਕਰੋ, ਆਪਣੇ ਵਾਸਤੇ ਵੀ ਅਰਦਾਸ ਕਰੋ ਕਿ ਮਹਾਰਾਜ ਸਾਨੂੰ ਨਾਮ ਬਖਸ਼ੋ, ਅਸੀਂ ਨਾਮ ਜਪੀਏ। ਇਹ ਸਤਿਗੁਰ ਸਾਨੂੰ ਗੁਰੂ ਨਾਨਕ ਸਾਹਿਬ ਇਸ ਸ਼ਲੋਕ ਦੇ ਵਿੱਚ ਸਮਝਾਉਂਦੇ ਆ। ਹਾਂਜੀ।